ਸੰਸਕਾਰ ਦੇ ਅੱਠ ਘੰਟੇ ਬਾਅਦ ਖੁੱਲਿਆ ਜਸਵਿੰਦਰ ਭੱਲੇ ਦੀ ਮੌਤ ਦਾ ਅਸਲ ਰਾਜ। ਨਾਲ ਦੇ ਸਾਥੀ ਨੇ ਕੈਮਰੇ ਅੱਗੇ ਰੋਂਦੇ ਹੋਏ ਦੱਸ ਦਿੱਤੀਆਂ ਅਜਿਹੀਆਂ ਗੱਲਾਂ ਜਿਸ ਨੂੰ ਸੁਣ ਤੁਸੀਂ ਵੀ ਹੈਰਾਨ ਰਹਿ ਜਾਣਾ ਏ। ਜਸਵਿੰਦਰ ਸਿੰਘ ਭੱਲਾ ਜੋ ਕਿ ਇਸ ਸੰਸਾਰ ਨੂੰ ਅਲਵਿਦਾ ਆਖ ਚੁੱਕੇ ਨੇ, ਜੋ ਕਿ ਇਸ ਸੰਸਾਰ ਤੋਂ ਹੁਣ ਜਾ ਚੁੱਕੇ ਨੇ, ਸੋ ਆਖਰ ਲੋਕਾਂ ਦੇ ਦਿਲਾਂ ਦੇ ਵਿੱਚ ਉਹ ਹਮੇਸ਼ਾ ਹੀ ਜਿਹੜੇ ਨੇ ਜਾਗਦੇ ਰਹਿਣਗੇ। ਤੁਹਾਨੂੰ ਇਹ ਵੀ ਦੱਸਣਾ ਚਾਹਾਂਗੇ ਕਿ ਆਖਰ ਜਸਵਿੰਦਰ ਭੱਲਾ ਜੀ ਦਾ ਜਿਹੜਾ ਅੰਤਿਮ ਸੰਸਕਾਰ ਹੋ ਚੁੱਕਿਆ ਹੈ, ਉਹਨਾਂ ਦਾ ਸਰੀਰ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਚੁੱਕਿਆ ਹੈ। ਸੋ ਤੇਈ ਅਗਸਤ ਦੋ ਹਜ਼ਾਰ ਪੱਚੀ ਨੂੰ ਜਿਹੜਾ ਹੈ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਧਾਰਮਿਕ ਰਹੁ ਰੀਤਾਂ ਦੇ ਮੁਤਾਬਕ। ਔਰ ਉੱਥੇ ਹੀ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੇ ਕਿ ਆਖਰ ਕੁਝ ਚੀਜ਼ਾਂ ਸਨ ਜੋ ਨੋਟਿਸ ਦੇ ਵਿੱਚ ਕੀਤੀਆਂ ਗਈਆਂ ਨੇ ਨਾਲ ਦੇ ਸਾਥੀਆਂ ਦੇ ਵੱਲੋਂ। ਤੁਹਾਨੂੰ ਦੱਸਣਾ ਚਾਹਾਂਗੇ ਕਿ ਵੀਨੂ ਢਿੱਲੋਂ, ਕਰਮਜੀਤ ਅਨਮੋਲ, ਗਿੱਪੀ ਗਰੇਵਾਲ ਤੇ ਹੋਰ ਕਈ ਜਿਹੜੇ ਸਿਤਾਰੇ ਸਨ ਜਿਨ੍ਹਾਂ ਦੇ ਨਾਲ ਜਸਵਿੰਦਰ ਭੱਲਾ ਹਮੇਸ਼ਾ ਅਟੈਚ ਸੀ ਫਿਲਮਾਂ ਦੇ ਵਿੱਚ ਵੀ ਔਰ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਉਹਨਾਂ ਦੇ ਨਾਲ ਅਟੈਚ ਸੀ। ਉਹਨਾਂ ਨੇ ਵੀ ਦੱਸਿਆ ਹੈ ਕਿ ਉਹਨਾਂ ਦੀ ਜਿਹੜੀ ਸ਼ੂਗਰ ਹੈ ਬਹੁਤ ਜ਼ਿਆਦਾ ਵੱਧ ਜਾਂਦੀ ਸੀ। ਸੋ ਆਖਰ ਸ਼ੂਗਰ ਦੀ ਜਿਹੜੀ ਪ੍ਰੋਬਲਮ ਸੀ ਉਹਨਾਂ ਨੂੰ ਬੜੇ ਲੰਮੇ ਸਮੇਂ ਤੋਂ ਚੱਲ ਰਹੀ ਸੀ, ਜਿਸ ਕਰਕੇ ਉਹਨਾਂ ਨੂੰ ਬਹੁਤ ਜ਼ਿਆਦਾ ਕੁਝ ਦਿੱਕਤਾਂ ਵੀ ਆ ਜਾਂਦੀਆਂ ਸੀ। ਕਈ ਵਾਰੀ ਫਿਲਮਾਂ ਦੀ ਸ਼ੂਟਿੰਗ ਜਿਹੜੀ ਹੈ ਉਹ ਵੀ ਰੋਕਣੀ ਪੈ ਜਾਂਦੀ ਸੀ ਔਰ ਕਿਤੇ ਨਾ ਕਿਤੇ ਜੇ ਗੱਲ ਕੀਤੀ ਜਾਵੇ ਤਾਂ ਫਿਲਮ ਦੀ ਸ਼ੂਟਿੰਗ ਜਿਹੜੀ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਨੇੜੇ ਕੀਤੀ ਜਾਂਦੀ ਸੀ ਤਾਂ ਜੋ ਉਹਨਾਂ ਨੂੰ ਆਉਣ ਜਾਣ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਜਿਹੜੀ ਹੈ ਉਹ ਨਾ ਆਵੇ। ਤੁਹਾਨੂੰ ਦੱਸ ਦਈਏ ਕਿ ਪੰਜਾਬੀ ਐਕਟਰ ਜਿਹੜੇ ਨੇ ਸ਼ਵਿੰਦਰ ਮਾਹਲ, ਉਹਨਾਂ ਨੇ ਇੰਟਰਵਿਊ ਦੌਰਾਨ ਦੱਸਿਆ ਹੈ ਕਿ ਆਖਰ ਇੱਕ ਜਸਵਿੰਦਰ ਭੱਲਾ ਜੀ ਸਨ ਜਿਨ੍ਹਾਂ ਦੇ ਨਾਲ ਹਰ ਇੱਕ ਦੁੱਖ ਸੁੱਖ ਔਰ ਅਸੀਂ ਕਰ ਕਰ ਸਕਦੇ ਸੀ ਔਰ ਹਮੇਸ਼ਾ ਹੀ ਸਾਰਿਆਂ ਨੂੰ ਹਸਾਉਂਦੇ ਰਹਿੰਦੇ ਸੀ। ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਉਹ ਕਦੇ ਦੁਖੀ ਨਹੀਂ ਸੀ ਹੋਏ ਤੇ ਨਾ ਹੀ ਕਦੇ ਕਿਸੇ ਨੂੰ ਦੁਖੀ ਹੋਣ ਦਿੰਦੇ ਸੀ। ਜਸਵਿੰਦਰ ਭੱਲਾ ਜੀ ਅੱਜ ਭਾਵੇਂ ਚਲੇ ਗਏ ਨੇ, ਪਰ ਤੁਹਾਨੂੰ ਦੱਸ ਦਈਏ ਕਿ ਸ਼ਵਿੰਦਰ ਮਾਹਲ ਨੇ ਇਹ ਵੀ ਗੱਲ ਕੀਤੀ ਹੈ ਕਿ ਆਖਰ ਉਹ ਮੇਥੋਂ ਤੇ ਗਿਆਰਾਂ ਸਾਲ ਛੋਟੇ ਸੀ। ਇਸ ਦਾ ਮਤਲਬ ਸ਼ਵਿੰਦਰ ਮਾਹਲ ਉਹਨਾਂ ਤੋਂ ਬਹੁਤ ਵੱਡੇ ਨੇ, ਹਾਲਾਂਕਿ ਉਹਨਾਂ ਤੋਂ ਗਿਆਰਾਂ ਸਾਲ ਵੱਡੇ ਨੇ। ਤੁਹਾਨੂੰ ਦੱਸ ਦਈਏ ਕਿ ਆਖਰ ਸ਼ਵਿੰਦਰ ਮਾਹਲ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਜਸਵਿੰਦਰ ਭੱਲਾ ਜੀ ਜਿਸ ਤਰ੍ਹਾਂ ਕਿ ਭੁੱਲ ਜਾਂਦੇ ਸੀ, ਹਾਲਾਂਕਿ ਕਈ ਵਾਰ ਉਹ ਸ਼ੂਗਰ ਦਾ ਉਹਨਾਂ ਨੂੰ ਇੰਜੈਕਸ਼ਨ ਲੱਗਦਾ ਸੀ, ਕਈ ਵਾਰ ਉਹ ਇੰਜੈਕਸ਼ਨ ਲਗਵਾ ਕੇ ਹੀ ਭੁੱਲ ਜਾਂਦੇ ਸੀ, ਕਈ ਵਾਰ ਮੈਡੀਸਨ ਲੈ ਕੇ ਵੀ ਉਹ ਭੁੱਲ ਜਾਂਦੇ ਸੀ। ਸੋ ਆਖਰ ਇੱਕ ਵਾਰ ਤੇ ਅਜਿਹਾ ਹੋਇਆ ਕਿ ਜਦੋਂ ਮੈਡੀਸਨ ਲੈ ਰਹੇ ਸੀ, ਦੁਬਾਰਾ ਫਿਰ ਇੱਕ ਘੰਟੇ ਬਾਅਦ ਸ਼ੂਗਰ ਦੀ ਮੈਡੀਸਨ ਜਿਹੜੀ ਹੈ ਉਹ ਲੈਣ ਲੱਗ ਪਏ ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਹੁਣੇ ਤੇ ਮੈਡੀਸਨ ਲਈ ਆ, ਤੇ ਉਹਨਾਂ ਨੇ ਵਗਾ ਕੇ ਮੈਡੀਸਨ ਥੱਲੇ ਸੁੱਟ ਦਿੱਤੀ ਆ ਕਿ ਯਾਰ ਮੈਨੂੰ ਤੇ ਯਾਦ ਹੀ ਨਹੀਂ ਰਿਹਾ, ਮੈਂ ਤੇ ਇਸ ਗੱਲ ਨੂੰ ਬਿਲਕੁਲ ਭੁੱਲ ਹੀ ਚੁੱਕਿਆ ਸੀ। ਹਾਲਾਤ ਜਿਹੜੇ ਇਸ ਤਰ੍ਹਾਂ ਦੇ ਬਣ ਗਏ ਸੀ ਕਿ ਆਖਰ ਸ਼ਵਿੰਦਰ ਮਾਹਲ ਹੋਰਾਂ ਨੇ ਦੱਸਿਆ ਹੈ ਕਿ ਜਸਵਿੰਦਰ ਭੱਲਾ ਜੀ ਹੁਣ ਭੁੱਲ ਪਏ ਸੀ। ਆਖਰ ਉਹਨਾਂ ਨੂੰ ਇਹ ਕਿਤੇ ਨਾ ਕਿਤੇ ਬਹੁਤ ਵੱਡਾ ਜਿਹੜਾ ਜ਼ਿੰਦਗੀ ਦੇ ਵਿੱਚ ਸ਼ਾਇਦ ਸਦਮਾ ਸੀ ਜਾਂ ਫਿਰ ਉਹ ਇਸ ਗੱਲ ਨੂੰ ਲੈ ਕੇ ਪਰੇਸ਼ਾਨੀ ਦੇ ਵਿੱਚ ਸੀ ਕਿ ਮੈਨੂੰ ਇਹ ਬਿਮਾਰੀ ਜਿਹੜੀ ਹੈ ਕਿਵੇਂ ਜਾਂ ਕਿੱਥੋਂ ਲੱਗੀ ਹੈ। ਸੋ ਆਖਰ ਥੋੜ੍ਹਾ ਜਿਹਾ ਸਟ੍ਰੈਸ ਜਿਹੜਾ ਦਿਮਾਗ ਤੇ ਜ਼ਰੂਰ ਰਹਿੰਦਾ ਹੋਵੇਗਾ, ਪਰ ਜਿਸ ਕਰਕੇ ਉਹਨਾਂ ਨੂੰ ਭੁੱਲਣ ਦਾ ਵੀ ਜਿਹੜਾ ਹੈ ਥੋੜ੍ਹਾ ਜਿਹਾ ਸਿਸਟਮ ਚੱਲ ਪਿਆ ਸੀ। ਸੋ ਆਖਰ ਕੀ Jaswinder Bhalla ਜੀ ਭਾਵੇਂ ਸੰਸਾਰ ਨੂੰ ਕੂਚ ਕਰ ਗਏ ਨੇ, ਸੰਸਾਰ ਤੋਂ ਚਲੇ ਗਏ ਨੇ, ਪਰ ਲੋਕਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਹੀ ਜਾਗਦੇ ਰਹਿਣਗੇ। Jaswinder Bhalla ਜੀ ਹਮੇਸ਼ਾ ਹੀ ਲੋਕਾਂ ਨੂੰ ਯਾਦ ਰਹਿਣਗੇ ਤੇ ਉਹਨਾਂ ਦੇ ਕੀਤੇ ਹੋਏ ਕਿਰਦਾਰ ਤੇ ਉਹਨਾਂ ਦੇ ਨਿਭਾਏ ਹੋਏ ਜੋ ਕਿਰਦਾਰ ਨੇ ਉਹ ਹਮੇਸ਼ਾ ਹੀ ਸਭ ਨੂੰ ਯਾਦ ਰਹਿਣਗੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।